ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਸਵੇਰ ਦੀ ਸ਼ੁਰੂਆਤ ਹੋ ਗਈ ਆ, ਗੁੱਡ ਮਾਰਨਿੰਗ ਹੋ ਗਈ, ਯਾਨੀ ਬੱਚੇ ਚਲੇ ਗਏ ਨੇ ਸਕੂਲ, ਇਹਨਾਂ ਦੇ ਪਾਪਾ ਆਪਣਾ ਸ਼ਾਪ ਤੇ ਰੋਟੀ ਪਾਣੀ ਖਾ ਕੇ ਉਹ ਆਪਣਾ ਜਾ ਚੁੱਕੇ ਨੇ। ਇਸ ਤੋਂ ਬਾਅਦ ਬਸ ਇੱਥੇ ਮੇਰੇ ਕੰਮ ਸਾਰੇ ਹਲੇ ਪੈਂਡਿੰਗ ਪਏ ਸੀ ਤੇ ਦੇਖੋ ਮੀਂਹ ਆਉਣਾ ਸ਼ੁਰੂ ਹੋ ਗਿਆ। ਤੇ ਬਸ ਇੰਨਾ ਅੱਜ ਥੋੜ੍ਹਾ ਜਿਹਾ ਮੀਂਹ ਯਾਨੀ ਲੇਟ ਹੋ ਗਿਆ। ਅੱਗੇ ਮਾਰਨਿੰਗ 'ਚ ਸਾਢੇ ਪੰਜ ਚਾਰ ਵਜੇ ਨੂੰ ਮੀਂਹ ਆ ਜਾਂਦਾ ਹੁੰਦਾ, ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ। ਤਕਰੀਬਨ ਇੱਥੇ ਸਾਢੇ ਕੁ ਅੱਠ ਦਾ ਟਾਈਮ ਆ ਜਿਹੜਾ ਹੋਇਆ ਸੀਗਾ। ਹਾਂਜੀ, ਸਾਢੇ ਕੁ ਅੱਠ ਦਾ ਟਾਈਮ ਹੋ ਗਿਆ ਸੀ। ਦੇਖੋ ਬਾਰਿਸ਼ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਗਈ।
ਹਾਂਜੀ, ਸਵੇਰ ਦੇ ਨੌ ਵੱਜ ਚੁੱਕੇ ਨੇਗੇ, ਮੀਂਹ ਪੈ ਰਿਹਾ ਤੇ ਜੱਸ ਚਲੇ ਗਈ ਆਪਣੀ ਸਕੂਲ ਤੇ ਵੱਡੀ ਬੇਟੀ ਅੱਜ ਗਈ ਨਹੀਂ ਹੈ, ਥੋੜ੍ਹੀ ਜਿਹੀ ਤਬੀਅਤ ਖਰਾਬ ਸੀਗੀ, ਗਈ ਨਹੀਂ ਹੈਗੀ ਸਕੂਲ। ਤੇ ਨੂਰ ਆਪਣੀ ਉੱਧਰ ਖੇਡਦੀ ਆ ਤੇ ਆਪਾਂ ਲੱਗੇ ਹੋਏ ਆ ਰੋਟੀ ਬਣਾਉਣ ਤੇ ਪਾਪਾ ਜੀ ਬਸ ਖਾਣ ਦਾ ਕਰ ਰਹੇ ਨੇ ਵੇਟ, ਉਹਨਾਂ ਨੂੰ ਬਸ ਆਪਾਂ ਰੋਟੀ ਖਾ ਲਈਏ। ਡੇਲੀ ਮੀਂਹ ਆਉਣ ਲੱਗ ਗਿਆ, ਕੱਲ੍ਹ ਕੱਲ੍ਹ ਨਹੀਂ ਮੀਂਹ ਆਇਆ ਹੈਗਾ, ਇੱਕ ਦਿਨ ਨਹੀਂ ਮੀਂਹ ਆਇਆ ਹੈਗਾ। ਹਲੇ ਆਪਣੇ ਕੰਮ ਸਾਰੇ ਪੈਂਡਿੰਗ ਪਏ ਨੇ।
ਹਾਂਜੀ, ਇੱਥੇ ਲੱਗੇ ਸੀ ਬਸ ਆਪਾਂ ਆਪਣੀ ਰੋਟੀ ਬਣਾਉਣ। ਇਸ ਤੋਂ ਬਾਅਦ ਆਪਾਂ ਜਿਹੜੇ ਘਰ ਦੇ ਕੰਮ ਨੇ ਆਪਣੇ ਉਹ ਲੱਗ ਜਾਂਗੇ ਕਰਨ, ਹੈ ਨਾ। ਛੇਤੀ ਛੇਤੀ ਨੇ ਘਰ ਦੇ ਕੰਮ ਜਿਹੜੇ ਖਤਮ ਕੀਤੇ, ਕਿਉਂਕਿ ਤੁਹਾਨੂੰ ਪਤਾ ਜਿਵੇਂ ਮੀਂਹ ਦਾ ਮੌਸਮ ਹੋ ਜਾਂਦਾ ਨਾ ਜਿਸ ਦਿਨ, ਉਸ ਦਿਨ ਦਾ ਸਾਰੇ ਕੰਮ ਜਾਣੀ ਹੈ ਨਾ ਦੁੱਗਣੇ ਜਿਹੇ ਹੋ ਜਾਂਦੇ ਨੇ ਸਫਾਈਆਂ ਕਰਨ ਵਾਲੇ। ਕੁਛ ਆਪਣੇ ਤੁਹਾਨੂੰ ਪਤਾ ਜਾਲੀ ਲੱਗੀ ਹੋਈ ਆ ਅਤੇ ਜਾਲੀ ਦੇ ਵਿੱਚ ਦੀ ਨਾ ਮਾ ਬਾਸੜ ਜੀ ਹੈ ਨਾ ਮੀਂਹ ਦੀ ਬਹੁਤ ਜ਼ਿਆਦਾ ਆਉਂਦੀ ਹੈ ਛਿੱਟ ਜੀ ਹੈ ਨਾ। ਅਤੇ ਤਕਰੀਬਨ ਮੈਨੂੰ ਹੱਥ 'ਚ ਵੈਪਰ ਆ ਜਿਹੜਾ ਰੱਖਣਾ ਹੀ ਪੈਂਦਾ, ਦੋ ਤਿੰਨ ਵਾਰੀ ਜਿਹੜਾ ਵੈਪਰ ਮਾਰਨਾ ਪੈਂਦਾ ਮੀਂਹ ਪੈਂਦੇ ਪੈਂਦੇ, ਨਹੀਂ ਤਾਂ ਫਿਰ ਬੱਚੇ ਛੋਟੇ ਆ, ਡਿੱਗਣ ਦਾ ਡਰ ਰਹਿੰਦਾ ਹੈ ਨਾ। ਤਾਂ ਕਰਕੇ ਮੈਂ ਕਿਹਾ ਵੀ ਹੈ ਨਾ ਕੰਮ ਜਿਹੜਾ ਵੱਧ ਗਿਆ ਸੀਗਾ, ਤਾਂ ਕਰਕੇ ਮੈਂ ਕੋਈ ਵੀ ਜਿਹੜੀ ਵੀਡੀਓ ਨਹੀਂ ਬਣਾਈ। ਤਕਰੀਬਨ ਡੇਢ ਘੰਟੇ ਵਾਂਗੂ ਜਿਹੜਾ ਮੀਂਹ ਆ ਪੈਂਦਾ ਰਿਹਾ ਹੈ ਨਾ। ਅਤੇ ਕੁਛ ਜਿਹੜੇ ਕੱਪੜੇ ਸੀਗੇ ਆਪਣੇ ਅੱਧ ਸੁੱਕੇ ਜਿਹੇ ਪਏ ਪਏ, ਉਹਨਾਂ ਨੂੰ ਮੰਜਾ ਵਗੈਰਾ ਡਾਹ ਕੇ ਉਹਨਾਂ ਨੂੰ ਸੁਕਾਇਆ ਪਹਿਲਾਂ ਅਤੇ ਫਿਰ ਉਹਨਾਂ ਦੀਆਂ ਤਹਿਆਂ ਵਗੈਰਾ ਕਰਨ ਲੱਗ ਗਈ ਮੈਂ ਹੈ ਨਾ। ਡੇਲੀ ਦੇ ਜਿਹੜੇ ਕੰਮ ਨੇ ਆਪਣੀਆਂ ਭੈਣਾਂ ਦੇ ਸਾਰਾ ਦਿਨ ਇਹੀ ਚੱਲਦੇ ਰਹਿੰਦੇ ਨੇ ਹੈ ਨਾ। ਸੱਚੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਹਾਲੇ ਮੈਂ ਕਈ ਵਾਰੀ ਸੋਚਦੀ ਹਾਂ, ਮੈਂ ਕਿਹਾ ਹਾਲੇ ਤਾਂ ਆਪਣੇ ਹੈ ਨਾ ਪਸ਼ੂ ਨਹੀਂ ਹੈਗੇ ਰੱਖੇ ਹੋਏ, ਮੱਝਾਂ ਵਗੈਰਾ ਨਹੀਂ ਹੈਗੀਆਂ, ਨਹੀਂ ਤਾਂ ਪਤਾ ਨਹੀਂ ਕੀ ਹਾਲ ਹੋਇਆ ਕਰਦਾ, ਕਿਉਂਕਿ ਇੰਨੇ ਕੁ ਕੰਮ ਨਾਲ ਹੀ ਮੇਰੀ ਤਾਂ ਭੁੱਲ ਨਹੀਂ ਭੁੱਲੀ ਰਹਿੰਦੀ ਆ ਸਾਰਾ ਦਿਨ ਅਤੇ ਸਾਰਾ ਦਿਨ ਕਮਲੇ ਵਾਲਾ ਕੰਮ ਹੋਇਆ ਰਹਿੰਦਾ। ਸੱਚੀ ਕਦੇ ਵੀ ਇੱਦਾਂ ਨਹੀਂ ਹੋਇਆ ਵੀ ਹੁਣ ਮੈਂ ਫਰੀ ਹੋ ਕੇ ਬਹਿ ਗਈ ਹਾਂ ਨਾ, ਆਪਾਂ ਰੈਸਟ ਕਰ ਲਈ। ਅਤੇ ਘਰ ਦੇ ਜਿਹੜੇ ਕੰਮ ਨੇ ਸਾਰਾ ਦਿਨ ਹੀ ਚੱਲਦੇ ਰਹਿੰਦੇ ਨੇ, ਬਿਲਕੁਲ ਵੀ ਨਹੀਂ ਖਤਮ ਹੁੰਦੇ ਹੈਗੇ। ਚਲੋ ਪਰਮਾਤਮਾ ਕਰੇ ਹੋਣ ਵੀ ਨਾ ਹੈ ਨਾ, ਜਿਹੜੇ ਘਰ ਦੇ ਕੰਮ ਨੇ ਉਹ ਕਰਦਿਆਂ ਦੇ ਹੁੰਦਾ। ਲਓ ਜੀ, ਆਪਣੇ ਗੱਲਾਂ ਕਰਦੇ ਕਰਦੇ ਆਪਣੇ ਜਿਹੜੇ ਚੌਲ ਨੇ ਬਣ ਗਏ, ਚੌਲਾਂ ਨੂੰ ਤੜਕਾ ਮੈਂ ਲਾਇਆ। ਬਸ ਉਹੀ ਤਰੀਕਾ ਆਪਣਾ ਸਾਰੀਆਂ ਭੈਣਾਂ ਦਾ ਸੇਮ ਹੀ ਹੁੰਦਾ ਚੌਲ ਬਣਾਉਣ ਦਾ, ਤਾਂ ਇਹ 'ਚ ਕੋਈ ਨਵਾਂ ਨਹੀਂ ਸੀ। ਅਤੇ ਇੱਥੇ ਮੈਂ ਅਸੀਂ ਨੇ ਬਸ ਦੁਪਹਿਰ ਦਾ ਖਾਣਾ ਪੀਣਾ ਸਾਰਾ ਆਪਣਾ ਹੋ ਗਿਆ ਸੀਗਾ।
ਤੇ ਮੌਸਮ ਇੱਥੇ ਨਾ ਬੱਦਲਵਾਈ ਜਿਹੀ ਵਾਲਾ ਹੀ ਹੋਇਆ ਪਿਆ ਸੀਗਾ ਤੇ ਮੈਂ ਲੱਗੀ ਸੀਗੀ ਸੂਟ ਕੱਟਣ। ਅੱਜ ਮੈਂ ਬਰਾਂਡੇ 'ਚ ਹੀ ਬੈਠ ਕੇ ਸੂਟ ਕੱਟਿਆ, ਕਿਉਂਕਿ ਮੌਸਮ ਨਾ ਠੰਡਾ ਹੀ ਸੀਗਾ ਥੋੜ੍ਹਾ ਜਿਹਾ, ਤੇ ਅੰਦਰ ਬੈਠਣ ਦੇ ਨਾ ਹੈ ਨਹੀਂ ਸੀ ਵੀ ਏਸੀ ਵਗੈਰਾ ਲਾ ਕੇ ਬੈਠੇ। ਕੁਛ ਨਾ ਲਾਈਟ ਵੀ ਨਹੀਂ ਹੈਗੀ ਸੀ। ਮੇਨ ਤੁਹਾਨੂੰ ਮੈਂ ਰੀਜ਼ਨ ਦੱਸਾਂ, ਅੱਜ ਨਾ ਲਾਈਟ ਦੁਪਹਿਰ ਦੀ ਕੱਟੀ ਹੋਈ ਸੀਗੀ, ਕਿਸੇ ਨੇ ਇੱਕ ਸੁੱਚ ਕੱਟਤੀ ਤੇ ਇੱਦਾਂ ਹੋਇਆ ਆਪਾਂ ਨੂੰ ਤਾਂ ਨਾ ਵੀ ਚਲੋ ਲਾਈਟ ਵੈਸੇ ਗਈ ਹੋਈ ਆ। ਤੇ ਜਦੋਂ ਜਾ ਕੇ ਪਾਪਾ ਜੀ ਉਹਨਾਂ ਨੇ ਕਹੀ ਜਾਣਾ ਨੇ, ਜਾ ਕੇ ਦੇਖਿਆ ਤੇ ਸੁੱਚ ਕੱਟੀ ਪਈ। ਫਿਰ ਜਾ ਕੇ ਬਿਜਲੀ ਵਾਲਿਆਂ ਕੋਲ ਗਏ, ਫਿਰ ਉਹਨਾਂ ਤੋਂ ਹਾਂ ਸੁੱਚ ਵਗੈਰਾ ਲਗਵਾਈ। ਫਿਰ ਤੁਹਾਨੂੰ ਪਤਾ ਨਾ ਬਿਜਲੀ ਦਾ ਕੰਮ ਆ, ਕੋਈ ਹੋਰ ਉਹ ਲਾ ਵੀ ਨਹੀਂ ਸਕਦਾ ਹੈਗਾ, ਕੌਣ ਰਿਸਕ ਅੱਜ ਕੱਲ੍ਹ ਕੋਈ ਲੈਂਦਾ ਨਹੀਂ, ਡਰ ਵੀ ਭਾਈ ਬਹੁਤ ਲੱਗਦਾ ਹੈ ਨਾ ਬਿਜਲੀ ਤੋਂ ਤਾਂ। ਅਤੇ ਹੁਣ ਕਿਤੇ ਨਾ ਜਾ ਕੇ ਸ਼ਾਮ ਨੂੰ ਮੈਨੂੰ ਲੱਗਦਾ ਸਾਢੇ ਛੇ ਸੱਤ ਵਜੇ ਵਾਂਗੂ ਲਾਈਟ ਆ ਜਿਹੜੀ ਆਈ ਸੀਗੀ। ਅਤੇ ਮੈਂ ਕਿਹਾ ਚਲੋ ਉਨਾ ਚਿਰ ਆਪਾਂ ਹੋਰ ਕੀ ਕੰਮ ਕਰਨਾ, ਆਪਾਂ ਨਾ ਆਪਦੇ ਸੂਟ ਵਗੈਰਾ ਨੇ ਜਿਹੜੇ ਉਹ ਕਟਿੰਗ ਕਰ ਲੈਂਦੇ ਆਂਗੇ। ਅਤੇ ਲਾਈਟ ਜਿਹੇ ਕਲਰ ਦਾ ਸੀਗਾ ਸੂਟ ਇਹ, ਕੁਛ ਜ਼ਿਆਦਾ ਮੋਟਾ ਪ੍ਰਿੰਟ ਨਹੀਂ ਹੈਗਾ ਸੀ। ਮੈਂ ਕਿਹਾ ਚਲੋ ਇੱਥੇ ਬਾਹਰ ਬਹਿ ਕੇ ਆਪਾਂ ਕਰ ਲੈਂਦੇ ਹੈਗੇ ਕਟਿੰਗ। ਅਤੇ ਨਾਲ ਇੱਥੇ ਮੈਂ ਬੇਟੀ ਨੂੰ ਲਾਇਆ, ਫਿਰ ਮੈਂ ਨਾਲ ਕੱਟਣ, ਮੈਂ ਕਿਹਾ ਸਲਵਾਰ ਵਗੈਰਾ ਕਟਵਾ ਮੇਰੇ ਨਾਲ, ਕਿਉਂਕਿ ਨਾ ਬਲ ਸੀਗੇ ਕੱਪੜੇ 'ਚ। ਲਾਈਟ ਨਾ ਹੋਣ ਕਰਕੇ ਨਾ ਪ੍ਰੈਸ ਵਗੈਰਾ ਨਹੀਂ ਮੇਰੇ ਤੋਂ ਹੋਈ ਹੈਗੀ। ਮੈਂ ਕਿਹਾ ਜਿੰਨਾ ਟਾਈਮ ਮੈਂ ਪ੍ਰੈਸ ਨੂੰ ਉਡੀਕੂੰਗੀ, ਉਨੇ ਟਾਈਮ 'ਚ ਆਪਾਂ ਸੂਟ ਕੱਟ ਦਾਂਗੇ, ਹੈ ਨਾ। ਅਤੇ ਇੱਥੇ ਮੈਂ ਬੇਟੀ ਨੂੰ ਲਾ ਲਿਆ ਨਾਲ, ਮੈਂ ਕਿਹਾ ਚਲੋ ਥੋੜ੍ਹਾ ਮੋਟਾ ਇਹਦਾ ਹੱਥ ਵੀ ਖੁੱਲੂਗਾ, ਕਿਉਂਕਿ ਬੱਚੇ ਨੂੰ ਨਾ ਪੜ੍ਹਾਈ ਦੇ ਨਾਲ ਨਾਲ ਜਿਹੜੇ ਆਪਣੇ ਕੰਮ ਨੇ ਉਹ ਆਉਣੇ ਜ਼ਰੂਰੀ ਆ। ਚਲੋ ਮੈਂ ਹੈ ਨਾ ਵੈਸੇ ਸਿਲਾਈ ਕਰਦੀ ਹਾਂ, ਜਿਹੜੇ ਆਪਣੇ ਬਾਹਰਲੇ ਸੂਟ ਆਉਂਦੇ ਨੇਗੇ।
ਸਾਢੇ ਛੇ ਹੋ ਗਏ ਜੀ ਤੇ ਪਹਿਲਾਂ ਲਾਈਟ ਨਹੀਂ ਹੈਗੀ ਸੀ, ਅਸੀਂ ਆ ਕੇ ਬੈਠ ਗਏ ਬਾਹਰੇ।
ਉਰੇ ਪੀਊਗਾ, ਉਰੇ ਬੈਠ ਕੇ।
ਤੇ ਇੱਥੇ ਗੱਦਾ ਡਾਹ ਲਿਆ ਉਹਨਾਂ ਨੇ, ਅਸੀਂ ਮੰਜੇ 'ਤੇ ਬੈਠੇ ਹਾਂ। ਤੇ ਥੋੜ੍ਹੀ ਥੋੜ੍ਹੀ ਧੁੱਪ ਹਾਲੇ ਹੈਗੀ ਆ ਤੇ ਅਸੀਂ ਆਖਿਆ ਚਲੋ ਥੋੜ੍ਹਾ ਜਿਹਾ ਆਪਾਂ ਬਾਹਰੇ ਬਹਿੰਦੇ ਹਾਂ। ਸਬਜ਼ੀ ਦੀ ਤਿਆਰੀ ਆਪਾਂ ਕਰ ਲਈ, ਬਸ ਆਪਾਂ ਸਬਜ਼ੀ ਬਣਾਉਂਦੇ ਹਾਂ।
ਹੈਲੋ ਹੈਲੋ
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਬਲੌਗ ਤੇ। ਤੇ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਇੰਨੀ ਲੇਟ ਹੋ ਗਈ ਦੇਖੋ, ਮੈਂ ਛੇ ਵਜੇ ਦੀ, ਸਾਢੇ ਪੰਜ ਵਜੇ ਦੀ ਕੱਟ ਕੇ ਰੱਖੀ ਹੋਈ ਆ। ਆਲੂ ਕੱਟਣ ਵਾਲੇ ਰਹਿੰਦੇ ਸੀ ਨਾ, ਮੈਂ ਥੋੜ੍ਹਾ ਜਿਹਾ ਉਹ ਕਰਨ ਲੱਗ ਗਈ, ਥੋੜ੍ਹਾ ਜਿਹਾ ਕੰਮ ਸੀ ਉਹ ਕਰਨ ਲੱਗ ਗਈ। ਤੇ ਬਸ ਆਪਣੀ ਸਾਰੀ ਤਿਆਰੀ ਆ, ਜਸਟ ਆਪਾਂ ਨੇ ਤੜਕਾ ਲਗਾਉਣਾ ਤੇ ਨਾਲ ਹੀ ਆਪਾਂ ਗੁੰਨ ਲਾਂਗੇ ਆਟਾ। ਫਿਰ ਤੇ ਇੰਨਾ ਮੀਂਹ ਪੈ ਕੇ ਹਟਿਆ, ਫਿਰ ਵੀ ਗਰਮੀ ਦਾ ਨਾ ਬਹੁਤ ਬੁਰਾ ਹਾਲ ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ, ਉਮਸ 'ਚ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਗਰਮੈਸ਼ ਹੈ ਨਾ। ਤੇ ਹਲੇ ਵੀ ਨਾ ਲੱਗਦਾ ਅੱਜ ਵੀ ਬੱਦਲ ਜਿਵੇਂ ਆਊਗਾ। ਬੱਚੇ ਦੇਖੋ ਇੱਧਰ ਬਾਹਰ ਖੇਡਦੇ ਫਿਰ ਰਹੇ ਨੇ। ਕੀ ਕਰਦੇ ਹੋ ਤੁਸੀਂ? ਚੱਲੀਆਂ?
ਦੇਖੋ ਬਾਹਰ ਹਲੇ ਇੰਨਾ ਕੁ ਦਿਨ ਆ ਜਿਹੜਾ ਖੜਾ ਵਾ।
ਹਾਂ, ਕਿਹੜਾ ਨਾਪ ਲੈਣਾ? ਚੱਪਲਾਂ ਵਾਜੋ ਜਾ ਜਸ਼।
ਚਲੋ ਜੀ, ਆਪਾਂ ਬਣਾ ਲਈਏ ਸਬਜ਼ੀ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਲੀਜ਼ ਜਿਹੜਾ ਫਸਟ ਟਾਈਮ ਆਉਂਦਾ ਨਾ ਵਲੌਗ ਦੇਖਣ ਆਪਣਾ ਵੀਡੀਓ ਤੇ ਫਸਟ ਟਾਈਮ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਆਪਾਂ ਲਗਾ ਲਈਏ ਤੜਕਾ। ਹਾਏ ਇੰਨੀ ਗਰਮੀ, ਮੇਰੇ ਤੋਂ ਨਾ ਘਰੇ ਰੇਸ਼ਮੀ ਚੁੰਨੀ ਬਿਲਕੁਲ ਵੀ ਨਹੀਂ ਲਈ ਜਾਂਦੀ, ਤਾਂ ਮੈਂ ਨਾ ਜਿਹੜੀ ਸੂਤੀ ਆ ਦੁਪੱਟਾ ਮੈਂ ਉਹ ਲੈ ਕੇ ਰੱਖਦੀ ਹਾਂ। ਬਿੰਦੇ ਬਿੰਦੇ ਪਸੀਨਾ ਵਗੈਰਾ ਸਾਫ਼ ਹੋ ਜਾਂਦਾ ਕਈ ਵਾਰੀ। ਵੈਸੇ ਮੈਂ ਟਾਵਲ ਵੀ ਰੱਖਿਆ ਹੁੰਦਾ, ਪਰ ਅੱਜ ਨਾ ਮੈਂ ਧੋਣਾ ਪਾਤਾ, ਕਿਉਂਕਿ ਮੀਂਹ ਨਾਲ ਨਾ ਤੁਹਾਨੂੰ ਪਤਾ ਚਿਪ ਚਿਪ ਜਿਹੇ ਹੋਈ ਜਾਂਦੇ ਨੇ ਸਾਰੇ ਕੱਪੜੇ। ਆਪਾਂ ਲਗਾ ਲਈਏ ਤੜਕਾ ਸਬਜ਼ੀ ਨੂੰ, ਤੇ ਟਾਈਮ ਬਹੁਤ ਹੋਇਆ ਪਿਆ। ਤੁਹਾਨੂੰ ਪਤਾ ਬੱਚਿਆਂ ਨੇ ਤਾਂ ਉਹਦੀ ਰੋਟੀ ਮੰਗਣ ਲੱਗ ਜਾਣੀ ਆ, ਇੱਕ ਵਾਰੀ ਉਹਨਾਂ ਨੂੰ ਭੁੱਖ ਲੱਗ ਗਈ ਫਿਰ ਬਹੁਤ ਉਹ ਕਰਦੇ ਆ। ਅੱਜ ਤਾਂ ਨਾ ਸਵੇਰ ਦੀ ਲਾਈਟ ਦਾ ਨਾ ਬਹੁਤ ਬੁਰਾ ਹਾਲ ਹੋਇਆ ਪਿਆ। ਤਕਰੀਬਨ ਮੈਨੂੰ ਲੱਗਦਾ ਸੱਤ ਵਜੇ ਲਾਈਟ ਆਈ ਆ, ਸਾਢੇ ਛੇ, ਹਾਂਜੀ ਸਾਢੇ ਛੇ ਸੱਤ ਵਜੇ ਲਾਈਟ ਆਈ ਹੈ। ਸਾਰਾ ਕੰਮ ਨਾ ਲਾਈਟ ਤੋਂ ਬਿਨਾਂ ਬਹੁਤ ਔਖਾ ਹੋਇਆ ਪਿਆ ਸੀਗਾ। ਸੂਟ ਕੱਟ ਕੱਟ। ਹਾਂਜੀ ਪੁੱਤ, ਕੀ ਹੋ ਗਿਆ? ਹੁਣ ਦੇ ਜੀਰਾ ਆਪਣਾ ਭੁੰਨਿਆ ਗਿਆ ਤੇ ਹੁਣ ਆਪਾਂ ਪਾ ਲਈਏ ਆਪਣਾ ਮਸਾਲਾ। ਚੌਪਰ ਹੈਗਾ ਤਾਂ ਇਹ ਬਹੁਤ ਵਧੀਆ ਹੈ, ਇਹ ਨਹੀਂ ਗੱਲ ਵੀ ਚੌਪਰ ਮਾੜਾ, ਪਰ ਜਦੋਂ ਆਪਾਂ ਚੌਪ ਕਰਦੇ ਹਾਂ ਥੋੜਾ ਜਿਹਹਾ ਬਾਹਲਾ ਜ਼ਿਆਦਾ ਜ਼ੋਰ ਜਿਹਾ ਲਵਾਉਂਦਾ। ਜਿਵੇਂ ਤਾਗੀ ਵਾਲਾ ਹੁੰਦਾ ਨਾ ਤਾਂ ਮਿੰਟ 'ਚ ਦੀ ਚੌਪ ਕਰ ਦਿੰਦਾ। ਪਹਿਲਾਂ ਪਹਿਲਾਂ ਜਦੋਂ ਇਹ ਵੀ ਬਹੁਤ ਔਖਾ ਲੱਗਿਆ, ਪਰ ਹੁਣ ਆਪਾਂ ਨੂੰ ਆਦਤ ਪੈ ਗਈ ਹੈ ਨਾ। ਨੂਰ ਦਾ ਹਾਲੇ ਸਕੂਲ ਨਹੀਂ ਲੱਗਣ ਲੱਗਿਆ, ਅੱਠ ਤਰੀਕ ਨੂੰ ਕਹਿੰਦੇ ਨੇ ਲੱਗੂਗਾ, ਦੇਖੋ ਕਿਵੇਂ ਕਹਿੰਦੇ ਨੇ। ਜਿਹਦੇ ਵਿਚਾਰੀ ਦੀ ਜਾਣ ਦੀ ਤਿਆਰੀ ਹੁੰਦੀ ਉਹਦੀ ਮੈਸੇਜ ਕਰ ਦਿੰਦੇ ਨੇ ਵੀ ਛੁੱਟੀ ਆ। ਪਹਿਲਾਂ ਇੱਕ ਨੂੰ ਜਾਣਾ ਸੀ, ਫਿਰ ਚਾਰ ਨੂੰ ਜਾਣਾ ਸੀ, ਹੁਣ ਅੱਠ ਦੀ ਹੋ ਗਈ। ਆ ਗਏ। ਟਮਾਟਰ ਨਹੀਂ ਹੈਗੇ, ਟਮਾਟਰਾਂ ਤੋਂ ਬਿਨਾਂ ਹੀ ਸਬਜ਼ੀ ਬਣਾਵਾਂਗੇ। ਸਾਹਿਬ ਜੀ ਨੂੰ ਕੀਤਾ ਫੋਨ, ਦੋ ਤਿੰਨ ਚੀਜ਼ਾਂ ਨੇ ਲੈ ਕੇ ਆਇਓ, ਆ ਜਾਣਾ। ਨਮਕ, ਮਿਰਚ, ਹਲਦੀ, ਗਰਮ ਮਸਾਲਾ ਆਪਣੇ ਬਸ ਬੇਸਿਕ ਜੇ ਇਹੀ ਮਸਾਲੇ ਆਪਾਂ ਕੋਈ ਜ਼ਿਆਦਾ ਤੜਕੇ ਫੜਕੇ ਨਹੀਂ ਲਾ ਕੇ ਖਾਂਦੇ ਸਬਜ਼ੀਆਂ ਨੂੰ। ਸਿੰਪਲ ਜਿਹਾ ਖਾਣਾ ਆਪਣਾ ਦੇਸੀ ਜਿਹਾ।
ਲਓ ਜੀ, ਮਸਾਲਾ ਆਪਣਾ ਹਲਦੀ ਹੁਲਦੀ ਥੋੜ੍ਹੇ ਜਿਹੇ ਚਿਰ ਭੁੰਨੀ ਗਈ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਵੀ ਸੇਕ ਲਵਾ ਦਾਂਗੇ। ਬਸ ਹੁਣ ਛੇਤੀ ਨੇ ਆਟਾ ਵਗੈਰਾ ਗੁੰਨ੍ਹਣਾ, ਕਿਉਂਕਿ ਨਾ ਨੂਰ ਰੋਈ ਜਾ ਰਹੀ ਹੈ। ਜਦੋਂ ਇਹ ਵੇਲੇ ਰੋਣ ਲੱਗ ਜੇ ਨਾ, ਉਹਦਾ ਮਤਲਬ ਬਸ ਉਹਦੀ ਸੌਣ ਦੀ ਤਿਆਰੀ ਹੈ ਜੀ। ਥੋੜ੍ਹੇ ਜਿਹੇ ਭਾਂਡੇ ਨੇ, ਆਪਾਂ ਉਹ ਚੱਕ ਦਾਂਗੇ। ਦੋ ਚਾਰ ਕੁ ਗਲਾਸ ਬੱਚਿਆਂ ਨੇ ਬਨਾਨਾ ਸ਼ੇਕ ਪੀਤਾ ਸੀ, ਤੇ ਨਾਲੇ ਆਪਾਂ ਗੁੰਨ ਲਾਂਗੇ ਆਟਾ। ਸਬਜ਼ੀ ਬਣਦੇ ਬਣਦੇ ਆਪਣੇ ਨਾਲ ਦੀ ਨਾਲ ਜਿਹੜੇ ਕੰਮ ਨੇ ਹੋ ਜਾਣਗੇ ਫਿਨਿਸ਼। ਮੌਸਮ ਵੀ ਇੱਦਾਂ ਦਾ ਹੋਇਆ ਪਿਆ, ਕੱਚੀ ਜੇ ਕੱਚਾ ਜਿਹਾ ਮੌਸਮ ਹੈਗਾ ਤੇ ਭਮੱਕੜ ਭਮੁੱਕੜ ਜੀ ਜੰਤਰ ਜੇ ਪਤਾ ਹੀ ਨਹੀਂ ਕਿੰਨਾ ਕੁਛ ਨਿਕਲੀ ਜਾਂਦਾ। ਥੋੜ੍ਹਾ ਜਿਹਾ ਚਿਰ ਆਪਾਂ ਇੱਦਾਂ ਸਬਜ਼ੀ ਨੂੰ ਭੁੰਨ ਲਾਂਗੇ। ਪਾਣੀ ਨਾਲੇ ਆਪਾਂ ਭਾਂਡੇ ਵਗੈਰਾ ਚੱਕ ਲਈਏ ਹੁਣ।
ਮੰਮਾ, ਆ ਬੋਲਾ ਨਾ ਜਾਂਦੇ ਦੋਲਾ।
ਕੀ ਹੋ ਟੌਫੀਆਂ ਨਾ।
ਹਾਂਜੀ, ਇੱਕ ਆਪਾਂ ਨੇ ਆਹ ਸਟੀਲ ਦੀ ਟੋਕਰੀ ਉੱਪਰਲੀ ਸਾਈਡ ਰੱਖ ਲਈ ਹੈ ਨਾ। ਉੱਪਰਲੀ ਸਾਈਡ ਤਾਂ ਚਲੋ ਹੈ ਨਾ ਲੱਸੀ ਵਗੈਰਾ ਵਾਲੀ ਜਿਹੜੀ ਡੋਲਣੀ ਹੁੰਦੀ ਹੈ, ਇਹਦੇ ਵਿੱਚ ਧਰ ਦਿਆ ਕਰਾਂਗੇ ਹੈ ਨਾ। ਫਿਰ ਮੈਂ ਦੇਖਦੀ ਹਾਂ ਨਾ ਹੌਲੀ ਹੌਲੀ ਕੋਈ ਸੈਲਫ ਵਾਲੀ ਟੋਕਰੀ ਵਗੈਰਾ ਹੈ ਨਾ ਕੋਈ ਇੱਦਾਂ ਲਗਵਾਵਾਂਗੇ ਇੱਥੇ, ਜਾਂ ਮੇਰੀ ਸਲਾਹ ਸੀਗੀ, ਮੈਂ ਕਿਹਾ ਨਾ ਵੀ ਥੋੜ੍ਹਾ ਜਿਹਾ ਨਾ ਕਿ ਕੱਚ ਦੇ ਜਿਹੜੇ ਸ਼ੀਸ਼ੇ ਹੁੰਦੇ ਨੇ, ਸੈਲਫਾਂ ਹੁੰਦੀਆਂ ਨੇ, ਵੀ ਉਹ ਕਟਵਾ ਕੇ ਲਗਵਾ ਲਾਂਗੇ ਹੈ ਨਾ ਦੋ ਕੰਧ 'ਤੇ, ਅਤੇ ਜਿਹੜੀ ਆਪਣੀ ਸਲੈਬ ਦੇ ਉੱਪਰ ਯਾਨੀ ਕੰਧ ਹੈਗੀ ਹੈ ਨਾ ਉੱਥੇ। ਅਤੇ ਉਹਨਾਂ ਚਿਰ ਮੈਂ ਕਿਹਾ ਚਲੋ ਆਪਾਂ ਇੱਥੇ ਟੋਕਰੀ ਰੱਖ ਲੈਂਦੇ ਹਾਂ, ਨਾਲ ਤਾਂ ਬੱਚਿਆਂ ਦੇ ਟਿਫਨ ਵਗੈਰਾ ਹੈ ਨਾ ਤਿੰਨੋਂ ਬੇਟੀਆਂ ਦੇ ਇੱਕ ਜਗ੍ਹਾ 'ਤੇ ਟਿਕ ਜਿਆ ਕਰਨਗੇ, ਕਿਉਂਕਿ ਨੂਰ ਨੇ ਵੀ ਸਕੂਲ ਜਾਣ ਲੱਗ ਜਾਣਾ। ਅਤੇ ਜਦੋਂ ਆਪਾਂ ਸਾਫ਼ ਕਰਕੇ ਉੱਪਰਲੀ ਟੋਕਰੀ 'ਚ ਆਪਣੀ 'ਚ ਧਰਦੇ ਹਾਂ ਨਾ, ਜਦੋਂ ਸੁਬਾਹ ਨੂੰ ਚੱਕਣੇ ਹੁੰਦੇ ਆ, ਫਿਰ ਉਹ ਇੱਧਰ ਉੱਧਰ ਇੱਕ ਅੱਧਾ ਡੱਬਾ ਢੱਕਣ ਕੁਛ ਨਾ ਕੁਛ ਹੋ ਹੀ ਜਾਂਦਾ ਹੈ ਨਾ, ਅਤੇ ਭਾਲਣ 'ਚ ਨਾ ਬਹੁਤ ਜ਼ਿਆਦਾ ਮੁਸ਼ਕਿਲ ਜਿਹੀ ਆਉਂਦੀ। ਮੈਂ ਕਿਹਾ ਚਲੋ ਨਾ ਇਹ ਆਪਣੀ ਟੋਕਰੀ ਦੇ ਕੋਲ ਆਪਾਂ ਰੱਖ ਲੈਂਦੇ ਹਾਂ, ਆਪਾਂ ਨੂੰ ਸੁਬਾਹ ਚੱਕਣੇ ਨਾ ਔਖੇ ਨਹੀਂ ਹੋਇਆ ਕਰਨਗੇ, ਆਪਾਂ ਨੂੰ ਆਸਾਨੀ ਨਾਲ ਤਿੰਨੋਂ ਆਪਣੀਆਂ ਬੇਟੀਆਂ ਦੇ ਜਿਹੜੇ ਟਿਫਨ ਨੇ ਆਸਾਨੀ ਨਾਲ ਆਪਾਂ ਨੂੰ ਮਿਲ ਜਿਆ ਕਰਨਗੇ। ਅਤੇ ਇੱਥੇ ਜਿਹੜੇ ਭਾਂਡੇ ਆਪਣੇ ਚਿਣਨ ਵਾਲੇ ਸੀਗੇ ਸਾਫ਼ ਕੀਤੇ, ਉਹ ਆਪਾਂ ਚਿਣ ਦਾਂਗੇ, ਅਤੇ ਚੱਕਲਾ ਵੇਲਣਾ ਸੀਗਾ ਮੇਰਾ ਸਾਫ਼ ਕੀਤਾ ਹੋਇਆ, ਉਹ ਆਪਾਂ ਉੱਧਰ ਰੱਖ ਲਾਂਗੇ, ਕਿਉਂਕਿ ਹੁਣ ਆਪਾਂ ਨੇ ਬਣਾਉਣੀ ਆ ਰੋਟੀ।
ਤੇ ਕੁਛ ਕੁ ਇੱਥੇ ਮੇਰੇ ਸੀਗੇ ਬਰਤਨ ਸਾਫ਼ ਕਰਨ ਵਾਲੇ, ਕਿਉਂਕਿ ਸਬਜ਼ੀ ਵਗੈਰਾ ਬਣਾਈ ਆ ਉਹ ਵਾਲੇ, ਤੇ ਕੁਛ ਪਹਿਲਾਂ ਬਨਾਨਾ ਸ਼ੇਕ ਬੱਚਿਆਂ ਨੂੰ ਬਣਾ ਕੇ ਦਿੱਤਾ ਸੀਗਾ, ਤੇ ਆਪਾਂ ਉਹ ਨਾਲ ਦੀ ਨਾਲ ਕਰ ਦਾਂਗੇ ਸਾਫ਼ ਆ ਨਾ। ਜਦੋਂ ਨਾਲ ਦੀ ਨਾਲ ਸਾਫ਼ ਕਰ ਦਿੰਦੇ ਆ ਨਾ, ਜ਼ਿਆਦਾ ਨਹੀਂ ਉਹ ਹੁੰਦੇ ਹੈਗੇ, ਪਰ ਸਾਡੇ ਜਿਹੜੇ ਬਰਤਨ ਨੇ ਹੋ ਜਾਂਦੇ ਨੇ ਜੂਠੇ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਬੱਚੇ ਛੋਟੇ ਨੇ।
ਹਾਂਜੀ, ਆਪਣੀ।
ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। sat Shri akal ਜੀ ਸਾਰਿਆਂ ਨੂੰ।